ਲਵਪ੍ਰੀਤ ਤੇ ਗੋਪੀ, ਗੋਪੀ ਲਾ ਤਕੜਾ ਜੱਫਾ, ਆਪਣੀ ਟੀਮ ਲਈ ਅੰਕ ਵਾਧਾ ਕਰ ਗਿਆ। ਅਗਲੀ ਕਬੱਡੀ ਹਰਸ਼ ਆ ਗਿਆ ਪਾਉਣ ਦੇ ਲਈ ਕਿ ਤਿੱਖੇ ਤਿੱਖੇ ਨੈਣਾਂ ਵਾਲਾ, ਛਾਂਟਵੇਂ ਸਰੀਰ ਦਾ, ਕਰਦਾ ਮੁਕਾਬਲਾ ਕਮਾਨੋਂ ਛੁੱਟੇ ਤੀਰ ਦਾ, ਕਿ ਸਿੰਘ ਸਿਰ ਕਟਵਾਣੋਂ ਨਹੀਂ ਹਟਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ, ਫਿਰ ਮੌਤ ਖੁਸ਼ੀ ਤੇ ਪੜਦੀ ਹੈ ਜਦੋਂ ਸਿਰ ਲੱਥੇ ਸਰਦਾਰਾਂ ਦੇ। ਬਾਬਾ ਦੀਪ ਸਿਆਂ ਤੇਰੀ ਰੀਸ ਨਹੀਂ, ਧੜ ਲੜਿਆ ਧੜ ਤੇ ਸੀਸ ਨਹੀਂ, ਕੋਈ 20 ਨਹੀਂ, ਕੋਈ 30 ਨਹੀਂ, ਸਿਰ ਵੱਢਦਾ ਗਿਆ ਹਜ਼ਾਰਾਂ ਦੇ। ਸਿੰਘ ਸਿਰ ਕਟਵਾਣੋਂ ਨਹੀਂ ਹਟਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਜਸਕਰਨ ਗਰੇਵਾਲ ਕਬੱਡੀ ਪਾ ਰਿਹਾ, ਕਾਲੂ ਵੇਖਦਾ, ਗੋਪੀ ਵੇਖਦਾ, ਇਹ ਆ ਵੀ ਜ਼ਾਲਮ ਜਾਫੀ ਹੈ ਕਹਿੰਦੇ ਕਾਲੂ ਇਹ ਆ। ਹੌਸਲਾ ਹੈ, ਹੌਸਲਾ ਵੱਡਾ ਹੈ ਕਿ ਹੌਸਲੇ ਵਾਲੀ ਖੇਡ ਹੈ ਕਿ ਖੇਡਣੀ ਕਬੱਡੀ ਹੈ ਜੱਗ ਵਿੱਚ ਵੱਡੀ ਏ। ਕਿਹਨੇ ਤੈਨੂੰ ਚੁਣ ਦਿੱਤਾ ਵਾਸਤੇ ਜਵਾਨੀ ਦੇ, ਕਿਹਨੇ ਤੇਰਾ ਰੱਖਿਆ ਸੀ ਨਾਂ, ਲੱਖ ਲੱਖ ਵਾਰ ਉਹਨੂੰ ਝੁੱਕ ਕੇ ਸਲਾਮ ਕਰਾਂ, ਜਿਹਨੇ ਤੈਨੂੰ ਮੰਨਿਆ ਮਾਂ,
ਜਿਹਨੇ ਤੈਨੂੰ ਮੰਨਿਆ ਮਾਂ। ਲੈ ਅਗਲੀ ਕਬੱਡੀ ਪਾਲੀ ਤੈਨੂੰ ਪ੍ਰਧਾਨ ਹੈ। ਆਓ ਮੁੰਡੇ ਦੀਆਂ ਗੱਲਾਂ ਕਰੇ ਮੈਂ ਖੇਡ ਕਬੱਡੀ ਦੇ ਵੱਡੇ ਕੱਪਾਂ ਤੇ ਵੱਡੇ ਪੱਧਰ ਤੇ ਹੁੰਦੀ ਹੈ। ਲੈ ਸਾਹਮਣੇ ਅਗਲੀ ਕਬੱਡੀ ਪਾਲੀ ਜਸਕਰਨ ਗਰੇਵਾਲ ਫੇਰ ਆ ਗਿਆ।
ਔਰ ਜਸਕਰਨ ਗਰੇਵਾਲ ਆ ਗਿਆ ਕਬੱਡੀ ਪਾਉਣ ਦੇ ਲਈ, ਜਿੱਥੇ ਕਹਿੰਦੇ 2026 ਹੋਵੇਗਾ ਦੁਨੀਆ ਦੇ ਟੌਪ ਦੇ ਕਹਿੰਦੇ ਵੱਡੇ ਮੱਲ ਕਬੱਡੀ ਦੇ ਖੇਡਣਗੇ, ਗੁਰਵਿੰਦਰ ਘਾਗੇ ਵਰਗੇ, ਉੱਥੇ ਸ਼ੀਲੂ ਮਾਰੂ ਅਕਬਰਪੁਰ ਵਰਗੇ, ਉੱਥੇ ਗੱਲਾਂ ਚੱਲਦੀਆਂ ਕਹਿੰਦੇ ਦੁੱਲੇ ਬੱਗੇ ਪਿੰਡ ਵਾਲੇ ਦੀਆਂ। ਪਿੰਡ ਹੋਵੇਗਾ ਨਿੱਕੂਵਾਲ, ਜਿੱਥੇ ਪਹਿਲਾ ਇਨਾਮ 2 ਲੱਖ ਤੇ ਦੂਜਾ ਇਨਾਮ ਜਿਹੜਾ ਕਹਿੰਦੇ 1.5 ਲੱਖ ਹੋਵੇਗਾ। ਭਰਾਵਾਂ ਵੱਲੋਂ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਸਾਡੇ ਪ੍ਰਵਾਸੀ ਭਰਾਵਾਂ ਦੇ, NRI ਭਰਾਵਾਂ ਦੇ, ਜਿਨ੍ਹਾਂ ਵੱਲੋਂ ਜਤਿੰਦਰ ਪਿੰਕਾ ਸਰੀ ਬੈਠਾ ਕੈਨੇਡਾ ਵਾਲਾ, ਕੋਕੀ ਦੀਪ ਕੈਨੇਡਾ ਬੈਠਾ ਹੈ, ਗੱਗੂ ਗਿੱਲ ਬੈਠਾ ਦੁਬਈ ਦੇ ਵਿੱਚ, ਪਿੰਕੂ ਠਾਕਰ, ਸੁੱਖਾ ਨਾਗਰਾ ਭੌਵਾਲ, ਰੋਮੀ ਮਟੌਰ ਤੇ ਭਿੰਦੀ ਮਟੌਰ ਸਾਡੇ ਭਰਾ ਬੈਠੇ ਆ, ਇਹ ਵੀ ਕਹਿੰਦੇ ਕੈਨੇਡਾ ਦੇ ਵਿੱਚ। ਆਹ ਤੇ ਬਲਜਿੰਦਰ ਭੱਲੜੀ, ਮਨਦੀਪ ਭਾਵਾਲ, ਸੰਦੀਪ ਬੁਰਜ ਤੇ ਸਾਡੇ ਪ੍ਰਧਾਨ ਸਾਹਿਬ ਸ਼ਰਬਪ੍ਰੀਤ ਸੈਣੀ ਤੇ ਨਾਲ ਸੈਣੀ ਸੁਰਿੰਦਰ ਜੀ ਔਰ ਸਾਡੇ ਸਮੁੱਚੇ ਕਲੱਬ ਦਾ ਵੱਡਾ ਯੋਗਦਾਨ ਹੋਇਆ ਕਹਿੰਦੇ ਕਬੱਡੀ ਕੱਪ ਦਾ, NRI ਭਰਾਵਾਂ ਦੇ ਸਹਿਯੋਗ ਨਾਲ। ਉਹ ਕਹਿੰਦੇ ਕਬੱਡੀ ਦਾ ਵੱਡਾ ਕੱਪ ਹੋਊਗਾ ਜਿਹਦੇ ਫੈਡਰੇਸ਼ਨ ਦੀਆਂ ਟੀਮਾਂ ਖੇਡਣਗੀਆਂ ਤੇ ਉੱਥੇ ਪਿਓਰ ਪਿੰਡ ਨਿੱਕੂਵਾਲ ਵਾਲੇ ਕਹਿੰਦੇ ਆਪਾਂ ਬਿਲਕੁਲ ਨਹੀਂ ਕਰਾਵਾਂਗੇ। ਇਹ ਸਾਡੇ ਕੋਲ ਗੱਲ ਰਾਜੇ ਖੇਲੇ ਦੀ ਸਿੱਧੀ ਧੂਹ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂਹ ਕਾਲਜੇ ਪਾਉਂਦੀ। ਕੱਲ੍ਹ 6 ਫੁੱਟੇ ਕੱਪ ਦਾ ਸਨਮਾਨ ਹੋਇਆ ਕਹਿੰਦੇ ਬਾਬੇ ਦਾ, ਕੀਰਤਪੁਰ ਸਾਹਿਬ ਵਾਲੇ ਦਾ। ਉਹ ਕਹਿੰਦੇ ਸ਼ਾਹਪੁਰ ਵੇਲਾ ਦੀ ਧਰਤੀ ਤੇ ਜਿਹੜਾ ਪੱਕੇ ਤੌਰ ਤੇ ਸ਼ਾਹਪੁਰ ਵੇਲਾ ਵੀ ਖੇਡਦਾ ਹੈ। ਇਸ ਵੇਲੇ ਕਾਕਾ ਤੇ ਬਾਬਾ, ਕਾਕਾ ਤੇ ਬਾਬਾ ਤੇ ਪੁਆਇੰਟ ਚੰਦਪੁਰ ਵੇਲੇ ਵਾਲਾ ਕਾਕਾ ਜੋੜ ਗਿਆ ਹੈ। ਲਵਲੀ ਦਾ ਛੋਟਾ ਭਰਾ ਜੋੜ ਗਿਆ ਹੈ। ਉਹਦੇ ਭਰਾ ਨੇ ਬੜੀ ਤਗੜੀ ਕਬੱਡੀ ਖੇਡੀ ਹੈ ਤੇ ਚਾਚੇ ਕੁਲਤਾਰ ਸਿੰਘ ਲੋਟੇ ਨੇ ਤਗੜੀ ਕਬੱਡੀ ਖੇਡੀ ਹੈ। ਉਹ ਕਹਿੰਦੇ ਲਵਲੀ, ਆਹਾ।
ਵੱਡਾ ਮਾਣ ਪੁੱਜਦੇ ਕਰਦੇ ਅਮਰ ਲਈ। ਲਾਡੀ ਅਟਵਾਲੀ ਅਮਰ ਦੇ ਲਈ 100 ਰੁਪਏ ਦੇ ਵੱਡੇ ਮਾਣ ਪੁੱਜਦੇ ਕਰਦੇ ਆ। ਵੱਡਾ ਧੰਨਵਾਦ। ਲਓ ਗੋਪੀ ਆ ਗਏ ਕਬੱਡੀ ਪਾਉਣ ਲਈ। ਇੱਕ ਗੋਪੀ ਕੇ ਫਰੰਜੀਪੁਰੀਆ ਹੋਇਆ ਹੈ, ਪਰ ਆਹ ਗੋਪੀ ਸੋ ਕਹਿੰਦੇ ਲਾਡੀ ਅਟਵਾਲ ਜੀ ਵੱਲੋਂ ਗੋਪੀ ਲਈ ਵੱਡਾ ਧੰਨਵਾਦ।
ਆਹ ਮੈਚ ਤੋਂ ਬਾਅਦ ਆਹ ਮੈਚ ਤੋਂ ਬਾਅਦ ਜਿਹੜੀਆਂ ਕੁੜੀਆਂ ਚੰਦਪੁਰ ਤੇ ਖੇੜੀ ਵਾਲੀਆਂ ਦਾ ਸਨਮਾਨ ਕੀਤਾ ਜਾਣਾ ਹੈ, ਗੱਜਪੁਰ ਤੇ ਖੇੜੀ ਵਾਲੀਆਂ ਦਾ ਸਨਮਾਨ ਕੀਤਾ ਜਾਣਾ ਆਹ ਮੈਚ ਤੋਂ ਬਾਅਦ। ਬੇਨਤੀ ਸਾਡੇ ਕੋਚ ਸਾਹਿਬਾਨਾਂ ਨੂੰ ਉੱਪਰ ਰੱਖੀਏ ਤਿਆਰੀ ਆਪਣੀ। ਔਰ ਕਾਕਾ ਵਧਿਆ ਹੋਇਆ ਕਬੱਡੀ ਪਾਉਣ ਲਈ। ਵਾਹ ਜੀ ਵਾਹ, ਕਿ ਮੰਜ਼ਲਾਂ ਨੂੰ ਪਾਉਣ ਲਈ ਜੋ ਰਾਤ ਰਾਤ ਜਾਗਦੇ, ਟਾਰਗੇਟ ਰੱਖਦੇ ਨੇ ਵਿੱਚੋਂ ਦਿਮਾਗ ਦੇ। ਉਸਤਾਦ ਤੇ ਲੰਗੋਟੇ ਜਿਹਨੀਂ ਦੂਰੋਂ ਧਿਆਏ ਆ, ਘਰ-ਬਾਰ ਛੱਡ ਡੇਰੇ ਖਾੜਿਆਂ 'ਚ ਲਾਏ ਆ, ਬਣਨ ਲਈ ਕੁਝ ਜਿਹੜੇ ਲਾਉਂਦੇ ਜੀ ਜਾਣਿਆ, ਉਹੀ ਖਿਡਾਰੀ ਸ਼ੇਰਿਆ ਜਿੱਤ ਦੇ ਮੈਦਾਨ ਆ। ਸ਼ੇਰਿਆ, ਉਹੀ ਖਿਡਾਰੀ ਮੈਦਾਨ ਦੇ ਉੱਤੇ ਹੌਸਲਾ ਰੱਖਣਾ ਪੈਂਦਾ ਹੈ।
ਵੱਡਾ ਧੰਨਵਾਦ ਹੈ।
ਰਿਤਿਕ ਜੱਸੂ ਤੇ ਨਾਲ ਸ਼ੇਰਾ, ਤਿੰਨ ਜਾਫੀ ਖੜੇ ਆ ਚੰਦਪੁਰ ਦੇ ਸ਼ੀਨੀਆਂ ਮਾਵਾਂ ਦੇ ਬਲੀ ਪੁੱਤ। ਕਿ ਦੱਸੋ ਵੀ ਜਾਫੀਓ ਕਿਵੇਂ ਜੱਫਾ ਲਾਈਦਾ ਹੈ, ਉੱਡਦੇ ਪਰਿੰਦੇ ਦਾ ਕਿਵੇਂ ਧਰਤੀ ਤੇ ਲਾਹੀਦਾ ਹੈ, ਕਿ ਦੱਸੋ ਵੀ ਜਾਫੀਓ ਕਿਵੇਂ ਜੱਫਾ ਲਾਈਦਾ ਹੈ।
ਸ਼ੇਰੇ ਹਰ ਦਿਨ।
ਬੇਨਤੀ ਹੈ ਬਾਈ ਸ਼ਾਹਪੁਰ ਇੱਕ ਵਾਰ ਜ਼ਰੂਰ ਸਟੇਜ ਤੇ ਆਓ, ਬਾਈ ਸ਼ਾਹਪੁਰ।
ਕਬੱਡੀ ਦਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ।
ਹਰਸ਼ ਦੀ ਕਬੱਡੀ ਏ, ਬੱਲੇ ਬੱਲੇ, ਪਹਿਲੇ ਵੀ ਤੁੰਨ ਕੇ ਜੱਫਾ ਲਾਇਆ ਮੁੰਡੇ ਤੇ ਹੁਣ ਵੀ ਤਿਆਰੀ ਪੂਰੀ ਹੈ। ਇਹ ਹੁੰਦੀ ਹੈ ਕਬੱਡੀ। ਮੁੰਡਾ ਕਹਿੰਦਾ ਕੋਈ ਗੱਲ ਨਹੀਂ ਚਾਚਾ, ਖੜ੍ਹ ਸਾਈਡ ਤੇ, ਬਾਪੂ ਜੀ ਖੜੋ ਸਾਈਡ ਤੇ, ਕਬੱਡੀ ਲਗਾਤਾਰ ਪਾਉਣੀ ਹੈ ਤੇ ਉਮਰ ਛੋਟੀ ਤੇ
ਮੁੰਡਾ ਰਾਮਗੜ੍ਹੀਏ ਦਾ ਆ ਗਿਆ, ਹਲਕਾ ਜਿਹਾ ਟੱਚ ਲਾ।
ਨਿੱਕੂਵਾਲ, ਜਿੱਥੇ 2026 ਦਾ ਵੱਡਾ ਕਬੱਡੀ ਦਾ ਮਹਾਂਕੁੰਭ ਹੋਵੇਗਾ।
ਕਾਕਾ।
ਪਹਿਲਾ ਇਨਾਮ 2 ਲੱਖ, ਦੂਜਾ 1 ਲੱਖ, 1.25 ਲੱਖ। ਦੀ ਧਰਤੀ, ਪੰਜਾਂ ਪਾਣੀਆਂ ਦੀ ਧਰਤੀ, ਪੰਜਾਂ ਵਾਣੀਆਂ ਦੀ ਧਰਤੀ ਤੇ ਮਾਂ ਬੋਲੀ ਪੰਜਾਬੀ ਲਈ ਪੰਜਾਬੀ ਦੇ ਅਨਮੋਲ ਰਤਨ ਰਹਿਣ ਦੇ, ਰਹਿਣ ਦੇ, ਦਿਲਾ ਰਹਿਣ ਦੇ, ਉਹਨਾਂ ਵੱਲੋਂ ਤੇ ਸਾਰੇ ਕਲੱਬ ਵੱਲੋਂ 500 ਦੇ ਵੱਡੇ ਮਾਣ ਪਹੁੰਚਿਆ, ਬਹੁਤ ਬਹੁਤ ਧੰਨਵਾਦ। ਤੇ 15,000 ਦੀ ਰਾਸ਼ੀ ਸਾਡੀ ਖੇਡ ਕਲੱਬ, ਸਿੰਘ ਕਲੱਬ ਵਾਲੇ ਸਾਰੇ ਆਉਣਗੇ ਕਿ ਚਿੱਤ ਖੁਸ਼ ਹੋਣ ਦੀ ਗਾਰੰਟੀ ਪੂਰੀ ਹੈ ਮੇਰੀ ਹੈ, ਚਿੱਤ ਖੁਸ਼ ਹੋਣ ਦੀ ਗਾਰੰਟੀ ਮੇਰੀ ਹੈ। ਬਿਨਾਂ ਪੀਂਘ ਤੋਂ ਮਿੱਤਰੋ ਹੁਲਾਰੇ ਆਉਣਗੇ ਕਿ ਦੁਨੀਆ ਸ਼ਹਿਰੇ ਰੈਂਬੋ ਵੱਲ ਕਰਦੀ ਅੱਜ ਵਿਸਾਖੀ ਵਾਲੇ ਕੱਪ ਉੱਤੇ ਉਹੀ ਹੋਣੀ ਹੈ।
ਵੱਡੇ ਸਤਿਕਾਰ ਦੇ ਯੋਗ ਹੈ ਸ਼ਹੀਦ ਤੇ ਪੁੱਜਿਆ ਹੈ, ਜੋ ਇਹਨਾਂ ਖਿਡਾਰੀਆਂ ਦੇ ਲਈ ਦੇਣਗੀਆਂ। ਸਾਡੇ ਮਿੱਤਰ ਸੱਜਣ, ਵੱਡਾ ਸਤਿਕਾਰ ਦੇ ਯੋਗ, ਵੱਡਾ ਧੰਨਵਾਦ ਹੈ ਇਹਨਾਂ ਸ਼ਖਸੀਅਤਾਂ ਦਾ। ਇਹ ਜਿਹੜਾ ਚੋਟੀ ਦਾ ਮੈਚ ਖੇਡਿਆ ਜਾਵੇਗਾ, ਕਲਮਾ ਤੇ ਖੇੜੀ ਵਿਚਕਾਰ ਜਿਹੜਾ ਤੇ ਚੋਟੀ ਦਾ ਮੈਚ ਖੇਡਿਆ ਜਾਵੇਗਾ। ਐਨ ਗੱਲਾਂ ਕਦੇ ਟਿਕਾਣੇ ਦੀਆਂ ਲੱਗਣਗੀਆਂ। ਵੱਡਾ ਮੇਲਾ ਗਗਨ ਫੋੜ ਵੀਰੀ ਸ਼ਾਬਰ ਪ੍ਰਦੀਪ ਮਹਿਰੀ।